ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ, ਰਾਜਵੀਰ ਜਵੰਦਾ ਦੀ ਪਤਨੀ ਨੇ ਕਰ ਦਿੱਤੇ ਵੱਡੇ ਖੁਲਾਸੇ। ਕੀ ਖੁਲਾਸੇ ਕੀਤੇ ਨੇ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇ ਮੇਰੇ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਰਹੱਸ ਖੁੱਲ ਚੁੱਕਿਆ ਹੈ। ਔਰ ਦੂਜੇ ਪਾਸੇ ਕਹਿੰਦੇ ਜੀ ਪੰਜਾਬ ਦੇ ਅੰਦਰ ਬਹੁਤ ਸਾਰੇ ਚੈਨਲਾਂ ਦੇ ਉੱਤੇ, ਤੁਸੀਂ ਵੱਖ-ਵੱਖ ਚੈਨਲਾਂ ਦੇ ਉੱਤੇ ਇਹ ਵੀਡੀਓ ਦੇਖ ਚੁੱਕੇ ਹੋ ਕਿ ਰਾਜਵੀਰ ਜਵੰਦਾ ਦੀ ਮੌਤ ਕਹਿੰਦੇ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੀ ਹੋਈ ਹੈ। ਪਰ ਇੱਕ ਬਹੁਤ ਵੱਡੀ ਪਰਤ ਤੁਹਾਡੇ ਸਾਹਮਣੇ ਖੋਲ੍ਹਣ ਜਾ ਰਹੇ ਹਾਂ, ਕਿਉਂਕਿ ਰਾਜਵੀਰ ਜਵੰਦਾ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਇਹ ਮੁੱਦਾ ਚੱਕ ਲਿਆ ਕਿ ਰਾਜਵੀਰ ਜਵੰਦਾ ਦੀ ਮੌਤ ਆਖਰ ਹੋਈ ਕਿਵੇਂ ਹੈ। ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ, ਇੱਕ ਪਾਸੇ ਦਾ ਪਰਿਵਾਰ ਹੈ, ਉਹਦੀ ਪਤਨੀ ਹੈ, ਉਹਦੀ ਮਾਤਾ ਜੀ, ਜਿਹੜੀ ਉਹਦੀ ਪਤਨੀ ਹੈ, ਉਹਨਾਂ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਉਸ ਤੋਂ ਪਹਿਲਾਂ ਜਿੱਥੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ, ਉੱਥੇ ਕਈ ਸਾਰੇ ਗਵਾਹ, ਜਿਵੇਂ ਕਿ ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ, ਕਈ ਸਾਰੇ ਗਵਾਹ ਬਣਾ ਲਿੱਤੇ ਜਾਂਦੇ ਨੇ ਕਿ ਭਾਈ ਤੁਸੀਂ ਇਹ ਗੱਲ ਕਹਿਣੀ ਹੈ, ਪਰ ਸਾਡੇ ਲੋਕ ਇਹਨਾਂ ਗੱਲਾਂ ਨੂੰ ਸੱਚ ਮੰਨ ਲੈਂਦੇ ਨੇ। ਪਰ ਅਸਲ ਦੇ ਵਿੱਚ ਸੱਚ ਕੀ ਹੈ, ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਮੇਰੀ ਅਪੀਲ ਸਾਡੇ ਉਹਨਾਂ ਪੰਜਾਬੀਆਂ ਨੂੰ, ਜਿੰਨੇ ਵੀ ਰਾਜਵੀਰ ਜਵੰਦਾ ਦੇ ਹੱਕ ਦੇ ਵਿੱਚ ਜਾਂ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਲੋਕ, ਜਿੰਨੇ ਵੀ ਸਾਡੇ ਤੁਸੀਂ ਭੈਣ ਭਰਾ ਪੰਜਾਬ ਦੇ ਵਿੱਚੋਂ, ਚਾਹੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚੋਂ, ਕਿਉਂਕਿ ਅਕਸਰ ਤੁਸੀਂ ਦੇਖਿਆ ਰਾਜਵੀਰ ਜਵੰਦਾ ਦਾ ਨੈਟਵਰਕ ਬੜਾ ਹੀ ਮਜ਼ਬੂਤ ਸੀ, ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ। ਔਰ ਦੂਜੇ ਪਾਸੇ ਮੇਰੀ ਸਾਰੇ ਹੀ ਪੰਜਾਬੀਆਂ ਨੂੰ ਅਪੀਲ ਹੈ ਕਿ ਜਿੰਨੇ ਵੀ ਤੁਸੀਂ ਚਾਹਣ ਵਾਲੇ ਹੋ, ਵੀਡੀਓ ਨੂੰ ਐਂਡ ਤੱਕ ਵੇਖ ਕੇ ਸ਼ੇਅਰ ਜ਼ਰੂਰ ਕਰਨੀ ਹੈ। ਮਾਮਲਾ ਇਹਦੇ ਵਿੱਚ ਕਹਿੰਦੇ ਜੀ ਇਨਸਾਫ ਦਿਵਾਉਣ ਦਾ, ਪਰ ਰਾਜਵੀਰ ਜਵੰਦਾ ਦੀਆਂ ਜਿਹੜੀਆਂ ਇੱਕ ਇੱਕ ਕਰਕੇ ਪਰਤਾਂ ਖੁੱਲ ਰਹੀਆਂ ਨੇ, ਪੂਰੀ ਖਬਰ ਅੱਜ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ ਰਾਜਵੀਰ ਜਵੰਦਾ ਦੀ ਪਤਨੀ ਨੂੰ ਲੈ ਕੇ। ਔਰ ਦੂਜੇ ਪਾਸੇ ਜਿੱਥੇ ਐਕਸੀਡੈਂਟ ਹੁੰਦਾ ਉੱਥੋਂ ਇੱਕ ਰੇਹੜੀ ਵਾਲਾ ਭਰਾ ਗਵਾਹ ਬਣ ਚੁੱਕਿਆ ਇਸ ਗੱਲ ਦਾ। ਔਰ ਮਾਮਲਾ ਕੀ ਸੀ, ਪਹਿਲਾਂ ਇਹਦੀ ਖਬਰ ਸੁਣਦੇ ਹਾਂ, ਉਸ ਤੋਂ ਬਾਅਦ ਰਾਜਵੀਰ ਜਵੰਦਾ ਦੀ ਪਤਨੀ, ਜਿਹੜੀ ਕਿ ਬੜੀ ਹੀ ਅਹਿਮ ਖਬਰ ਹੈ, ਸੁਣੋ।
ਇਸ ਜਗ੍ਹਾ ਤੇ ਐਕਸੀਡੈਂਟ ਹੋਇਆ ਉੱਥੇ ਹੀ ਮੈਂ ਖੜਾ ਤੇ ਨਾਲ ਮੇਰੇ ਉਹ ਸ਼ਖਸ ਨੇ ਜਿਹੜੇ ਇੱਥੇ ਰੇਹੜੀ ਲਾਉਂਦੇ ਨੇ, ਇਹਨਾਂ ਨੇ ਆਪਣੀ ਅੱਖੀਂ ਸਾਰੀ ਗੱਲਬਾਤ ਦੇਖੀ। ਬਲੈਰੋ ਗੱਡੀ ਦੇ ਨਾਲ ਵੀ ਵੱਜੇ, ਕੋਈ ਬਲੈਰੋ ਗੱਡੀ ਸੀ?
ਜੀ, ਸਾਂਢ ਲੜਦੇ ਲੜਦੇ, ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਜੀ, ਝਾੜੀਆਂ ਤੋਂ ਲੜਦੇ ਲੜਦੇ ਸਾਂਢ ਪਸ਼ੂਆਂ ਦੇ ਵਿੱਚ ਆ ਕੇ ਵੱਜੇ ਨੇ।
ਐਕਸੀਡੈਂਟ ਹੋਇਆ, ਉਹ ਥੱਲੇ ਡਿੱਗੇ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਕਿਵੇਂ ਲਿਜਾਂਦਾ ਗਿਆ, ਕਿਹੜੇ ਹਸਪੀਟਲ ਹਨ?
ਉਹਨਾਂ ਨੂੰ ਚੱਕ ਕੇ ਹਸਪੀਟਲ ਆਟੋ ਮੈਂ ਪਾਇਆ, ਆਟੋ 'ਚ ਲੈ ਕੇ ਜੇਐਨ ਸੋਰੀ ਹਸਪੀਟਲ 'ਚ ਲੈ ਗਏ ਜੀ। ਉਹਦਾ ਟ੍ਰੀਟਮੈਂਟ ਹੋਇਆ, ਫਿਰ ਉਹਨਾਂ ਨੂੰ ਪੀਜੀਆਈ ਕਰਕੇ ਰੈਫਰ ਕੀਤਾ ਚੰਡੀਗੜ੍ਹ।
ਜਿਹੜੇ ਇੱਥੇ ਰੇਹੜੀ ਲਾਉਂਦੇ ਨੇ, ਇਹਨਾਂ ਨੇ ਆਪਣੀ ਅੱਖੀਂ ਸਾਰੀ ਗੱਲਬਾਤ ਦੇਖੀ ਹੈ। ਕੀ ਨਾਮ ਕੀ ਹੈ ਜੀ?
ਮੇਰਾ ਅਨੀਲ ਕੁਮਾਰ ਹੈ ਜੀ ਨਾਮ ਮੇਰਾ।
ਅੱਛਾ।
ਦੋ ਸਾਂਢ ਝਾੜੀਆਂ ਤੇ ਲੜਦੇ ਲੜਦੇ ਇੱਕਦਮ ਸੜਕ ਤੇ ਆ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ?
ਇਹ 10, 10:30 ਵਜੇ ਦੀ ਗੱਲ ਹੈ ਜੀ।
ਸਵੇਰ ਦੀ ਗੱਲ।
ਹਾਂਜੀ ਸਰ, ਕੱਲ੍ਹ ਸਵੇਰੇ।
ਤੇ ਸਾਂਢ ਲੜਦੇ ਲੜਦੇ ਆ ਕੇ ਬਾਈਕ ਉਹਨਾਂ ਦੇ ਵਿੱਚ ਵੱਜੀ, ਉਹ ਇੱਕਦਮ ਬੜੇ ਜ਼ਬਰਦਸਤ ਗਿਰੇ, ਥੋੜ੍ਹੀ ਜਿਹੀ ਸਪੀਡ ਸੀਗੀ ਮੋਟਰਸਾਈਕਲ ਦੀ। ਜਦੋਂ ਡਿੱਗੇ ਉਹ ਤੋਂ ਫਿਰ ਯਾਰ ਉੱਥੇ ਬੰਦੇ ਪਬਲਿਕ ਖੜੀ, ਉਹਨਾਂ ਚੱਕ ਕੇ ਹਸਪੀਟਲ ਪਹੁੰਚਾਇਆ। ਪੁਲਿਸ ਪ੍ਰਸ਼ਾਸਨ 10-15 ਮਿੰਟ ਬਾਅਦ ਆਏ ਜੀ, ਪਰ ਉਹਨਾਂ ਨੇ ਕੇਸ ਕੂਸ ਦਰਜ ਕੀਤਾ, ਬਾਈਕਾਂ ਬੂਕਾਂ ਜਾ ਕੇ ਉਹਨਾਂ ਲੈ ਗਏ ਫਿਰ ਚੱਕ ਕੇ।
ਕਿੰਨੇ ਕੁ ਬਾਈਕਰ ਸੀਗੇ?
ਦੋ ਬਾਈਕਾਂ ਸੀਗੀਆਂ ਜੀ।
ਅੱਛਾ, ਨਹੀਂ, ਜਦ ਇਕੱਠੇ ਆਏ ਸੀ ਬਾਈਕਰ?
ਬਾਈਕਰ ਪਹਿਲਾਂ ਇੱਕੋ ਹੀ ਆਈ ਜੀ, ਬਾਅਦ ਵਿੱਚ ਦੋ ਹੋਰ ਆਈਆਂ ਜੀ। ਫਿਰ ਉਹਨਾਂ ਨੇ ਫੋਨ ਕਰਕੇ ਦੋ ਤਿੰਨ ਬਾਈਕਰਾਂ ਹੋਰ ਬੁਲਾਈਆਂ ਪਿੱਛੋਂ, ਜਿਹੜੇ ਅੱਗੇ ਨਿਕਲ ਗਏ ਸੀ ਉਹਨਾਂ ਨਾਲ।
ਇਹ ਪਿੱਛੇ ਸੀਗੇ?
ਇਹ ਪਿੱਛੇ ਸੀਗੇ।
ਇਹ ਕਹਿ ਰਹੇ ਕਿ ਬਲੈਰੋ ਗੱਡੀ ਦੇ ਨਾਲ ਵੀ ਵੱਜੇ, ਕੋਈ ਬਲੈਰੋ ਗੱਡੀ ਸੀ?
ਗੱਡੀ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜਾ ਰੇਹੜੀ ਵਾਲੇ ਨੇ ਬਿਆਨ ਦੇ ਦਿੱਤਾ ਹੈ, ਇਹਦੇ ਵਿੱਚੋਂ ਦੋ ਗੱਲਾਂ ਨਿਕਲ ਕੇ ਆਈਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉਸ ਤੋਂ ਬਾਅਦ ਰਾਜਵੀਰ ਜਵੰਦਾ ਦੀ ਪਤਨੀ ਦੀ ਖਬਰ ਹਿਲਾ ਕੇ ਰੱਖ ਦੇਣ ਵਾਲੀ ਹੈ। ਦੇਖੋ ਵੀ ਰੇਹੜੀ ਵਾਲੇ ਭਰਾ ਨੇ ਕੀ ਕਿਹਾ, ਕਹਿੰਦਾ ਜੀ ਰਾਜਵੀਰ ਜਵੰਦਾ ਦਾ ਮੋਟਰਸਾਈਕਲ ਪਸ਼ੂਆਂ ਦੇ ਵਿੱਚ ਵੱਜਿਆ। ਬਾਅਦ ਦੇ ਵਿੱਚ ਕਹਿੰਦਾ ਜੀ ਦੋ ਬਾਈਕਰ ਹੋਰ ਆ ਗਏ, ਯਾਨੀ ਰਾਜਵੀਰ ਜਵੰਦਾ ਦੇ ਨਾਲ ਦੇ ਬੰਦੇ ਉੱਥੇ ਮੌਜੂਦ ਸੀ, ਪਰ ਰਾਜਵੀਰ ਜਵੰਦਾ ਨੂੰ ਹਸਪੀਟਲ ਦੇ ਵਿੱਚ ਜਦੋਂ ਕਹਿੰਦੇ ਜੀ ਲੈ ਕੇ ਗਏ ਤੇ ਰਾਜਵੀਰ ਜਵੰਦਾ ਦੇ ਨਾਲ ਕੋਈ ਬਾਈਕਰ ਦੇਖਿਆ ਕਿਸੇ ਨੇ? ਨਹੀਂ ਦੇਖਿਆ। ਐਸ ਕਰਕੇ ਮਾਮਲਾ ਹੁਣ ਦੂਜੇ ਪਾਸੇ ਘੁੰਮ ਚੁੱਕਿਆ। ਅਕਸਰ ਤੁਸੀਂ ਦੇਖਿਆ ਪੂਰੇ ਪੰਜਾਬ ਭਰ ਦੇ ਵਿੱਚ ਰਾਜਵੀਰ ਜਵੰਦਾ ਦੇ ਦੋਸਤਾਂ ਦੇ ਉੱਤੇ ਸ਼ੱਕ ਕੀਤਾ ਜਾ ਰਿਹਾ ਕਿ ਭਾਈ ਰਾਜਵੀਰ ਜਵੰਦਾ ਦੇ ਨਾਲ ਦੇ ਜਿੰਨੇ ਵੀ ਬਾਈਕਰ ਸੀ, ਨਾ ਤਾਂ ਉਹ ਕਿਸੇ ਹਸਪੀਟਲ ਦੇ ਵਿੱਚ ਦੇਖੇ ਗਏ ਨੇ, ਨਾ ਹੀ ਉਸਦੇ ਘਰ ਦੇ ਵਿੱਚ ਵੇਖੇ ਗਏ ਨੇ। ਸੰਸਕਾਰ ਵੀ ਹੋ ਚੁੱਕਿਆ ਹੈ, ਪਰਿਵਾਰ ਇਕੱਲਾ ਰਹਿ ਚੁੱਕਿਆ, ਕੋਈ ਵੀ ਬਾਈਕਰ ਕਿਸੇ ਵੀ ਮੀਡੀਆ ਦੇ ਵਿੱਚ, ਕਿਸੇ ਵੀ ਪੱਤਰਕਾਰ ਦੀ ਵੀਡੀਓ ਦੇ ਵਿੱਚ ਨਹੀਂ ਦੇਖਿਆ। ਇਸ ਕਰਕੇ ਮਾਮਲਾ ਉਲਝ ਚੁੱਕਿਆ ਹੈ। ਔਰ ਦੂਜੇ ਪਾਸੇ ਅਜੇ ਵੀ ਜਿਹੜੀ ਰਾਜਵੀਰ ਜਵੰਦਾ ਦੀ ਪਤਨੀ ਹੈ, ਉਹਨਾਂ ਨੂੰ ਲੈ ਕੇ ਬਹੁਤ ਵੱਡੀ ਖਬਰ ਹੈ, ਕਿਉਂਕਿ ਪੰਜਾਬ ਦੇ ਮੈਂ ਕੱਲ੍ਹ ਵੀ ਤੁਹਾਨੂੰ ਜਿਵੇਂ ਦੱਸਿਆ ਵੀਡੀਓ ਦੇ ਅੰਦਰ ਕਿ ਬਹੁਤ ਸਾਰੇ ਵਕੀਲ, ਬਹੁਤ ਸਾਰੇ ਲੋਕ ਇਸ ਗੱਲ ਦੇ ਸਮਰਥਨ ਦੇ ਵਿੱਚ ਆ ਗਏ ਨੇ ਕਿ ਰਾਜਵੀਰ ਜਵੰਦਾ ਮਾਰੇ ਗਏ ਨੇ, ਮਰੇ ਨਹੀਂ, ਉਹਦਾ ਐਕਸੀਡੈਂਟ ਕਰਵਾਇਆ ਗਿਆ। ਯਾਨੀ ਇੱਕ ਪਾਸੇ ਪਸ਼ੂਆਂ ਦਾ ਹਵਾਲਾ ਦਿੱਤਾ ਗਿਆ, ਕਿਸੇ ਵੀ ਪਸ਼ੂ ਦੀ ਕੋਈ ਟੰਗ ਬਾਂਹ ਟੁੱਟੀ ਹੈ ਜਾਂ ਕੋਈ ਪਸ਼ੂ ਸਾਹਮਣੇ ਲਿਆਂਦਾ ਗਿਆ ਕਿ ਆਹ ਪਸ਼ੂ ਦੇ ਵਿੱਚ ਵੱਜਿਆ, ਤਾਂ ਨੁਕਸਾਨ ਉਹਦਾ ਵੀ ਹੋਣਾ ਤੈਅ ਸੀ, ਕਿਉਂਕਿ ਰਾਜਵੀਰ ਜਵੰਦਾ ਦੇ ਜਿਹੜੇ ਹਿਸਾਬ ਨਾਲ ਸੱਟਾਂ ਲੱਗੀਆਂ ਨੇ, ਇੱਕ ਗੱਡੀ ਦਾ ਜ਼ਿਕਰ ਹੁੰਦਾ ਹੈ, ਬਾਰ-ਬਾਰ ਮੈਂ ਇਸ ਗੱਲ ਨੂੰ ਤੁਹਾਡੇ ਸਾਹਮਣੇ ਧਰਿਆ ਕਿ ਭਾਈ ਉਸ ਗੱਡੀ ਦੇ ਨਾਲ ਬਾਈਕ ਵੱਜੀ ਜ਼ਰੂਰ ਹੋਣੀ ਹੈ, ਪਰ ਰਾਜਵੀਰ ਜਵੰਦਾ ਦੇ ਉੱਤੇ ਛਾਣਬੀਣ ਕਰਾਉਣੀ ਜ਼ਰੂਰੀ ਹੈ। ਰਾਜਵੀਰ ਜਵੰਦਾ ਦੀ ਪਤਨੀ ਹੈ ਜਿਹੜੀ, ਉਹਨੂੰ ਲੈ ਕੇ ਖਬਰ ਇਹ ਹੈ ਵੀ ਬਾਰ-ਬਾਰ ਬੇਹੋਸ਼ੀ ਦੀ ਹਾਲਤ ਵਿੱਚ, ਔਰ ਦੂਜੇ ਪਾਸੇ ਉਹਦੀ ਮਾਤਾ, ਪਿਤਾ ਤਾਂ ਹੈ ਨਹੀਂ ਗੇ, ਇਹ ਸਭ ਨੂੰ ਪਤਾ, ਪਰ ਹੁਣ ਭਾਈ ਪੰਜਾਬ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਮੰਗ ਉੱਠ ਖੜੀ ਹੈ। ਕਹਿੰਦੇ ਜੀ ਰਾਜਵੀਰ ਜਵੰਦਾ ਦਾ ਜਿਹੜਾ ਪਰਿਵਾਰ ਹੈ, ਇਹਨਾਂ ਨੂੰ ਛਾਣਬੀਣ ਕਰਵਾਉਣੀ ਜ਼ਰੂਰੀ ਹੈ। ਕਿਉਂ? ਕਿਉਂਕਿ ਭਾਈ ਪਸ਼ੂਆਂ ਦਾ ਮਾਮਲਾ ਨਹੀਂ, ਰਾਜਵੀਰ ਜਵੰਦਾ ਨੂੰ ਚਾਹੇ ਉਹਦੇ ਦੋਸਤਾਂ ਦੁਆਰਾ ਕੀਤਾ ਗਿਆ ਹੋਵੇ, ਚਾਹੇ ਕੋਈ ਪਿੱਛੇ ਕਹਾਣੀ ਹੋਰ ਹੋਵੇ, ਲਾਜ਼ਮੀ ਹੈ, ਕਿਉਂਕਿ ਰਾਜਵੀਰ ਜਵੰਦਾ ਜੇਕਰ ਪਸ਼ੂਆਂ ਦੇ ਵਿੱਚ ਵੱਜਦਾ, ਨਾਲ ਪਸ਼ੂ ਵੀ ਮਰਦਾ। ਔਰ ਦੂਜੇ ਪਾਸੇ ਦੇ ਜਿਹੜੇ ਬਾਈਕਰ ਦੋਸਤ ਸੀ, ਉਹ ਕਹਿੰਦੇ ਜੀ ਇੱਥੇ ਦੋ ਬਾਈਕਰ ਆ ਗਏ ਸੀ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ, ਉਹ ਪਿੱਛੇ ਆ ਰਹੇ ਸੀ, ਪਰ ਰਾਜਵੀਰ ਜਵੰਦਾ ਦੇ ਨਾਲ ਹਸਪੀਟਲ ਦੇ ਵਿੱਚ ਕੋਈ ਬਾਈਕਰ ਨਹੀਂ ਵੇਖਿਆ, ਨਾ ਕਿਸੇ ਵੀਡੀਓ ਦੇ ਵਿੱਚ ਦੇਖਿਆ। ਉਹਨਾਂ ਦਾ ਹੱਕ ਤਾਂ ਇਹ ਬਣਦਾ ਸੀ ਕਿ ਸਾਹਮਣੇ ਆ ਕੇ ਰਾਜਵੀਰ ਜਵੰਦਾ ਬਾਰੇ ਕੋਈ ਨਾ ਕੋਈ ਆਪਣੀ ਇੰਟਰੋਡਕਸ਼ਨ ਦਿੰਦੇ, ਆਪਣੀ ਗੱਲ ਧਰਦੇ, ਭਾਈ ਅਸੀਂ ਇਹਦੇ ਨਾਲ ਸੀ, ਆਹ ਕੁਝ ਹੋ ਚੁੱਕਿਆ, ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ। ਪਰ ਕਹਿੰਦੇ ਜੀ ਹੁਣ ਰਾਜਵੀਰ ਜਵੰਦਾ ਦੇ ਜਿੰਨੇ ਵੀ ਦੋਸਤ ਨੇ, ਉਹਨਾਂ ਸਾਰੇ ਦੋਸਤਾਂ ਤੇ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ ਤੇ ਮਾਮਲਾ ਬੜਾ ਬੜਾ ਪੇਚੀਦਾ ਹੋ ਚੁੱਕਿਆ ਹੈ। ਯਾਨੀ ਰਾਜਵੀਰ ਜਵੰਦਾ ਦੇ ਜਿੰਨੇ ਵੀ ਦੋਸਤ ਨੇ, ਉਹਨਾਂ ਨੂੰ ਸਾਰਿਆਂ ਨੂੰ ਪੁੱਛ ਦੱਸ ਹੋਣੀ ਜ਼ਰੂਰੀ ਹੈ, ਤਾਂ ਹੀ ਰਾਜਵੀਰ ਜਵੰਦਾ ਦਾ ਸੱਚ ਨਿਕਲ ਕੇ ਸਾਹਮਣੇ ਆਉਣਾ ਹੈ, ਤੇ ਨਹੀਂ ਤਾਂ ਰਾਜਵੀਰ ਜਵੰਦਾ ਦੀ ਮੌਤ ਦਾ ਰਹੱਸ ਰਹੱਸ ਬਣ ਕੇ ਰਹਿ ਜਾਣਾ। ਇਹ ਸਾਡੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਜਿੰਨੇ ਵੀ ਫੈਨ ਨੇ ਉਹਨੂੰ ਚਾਹਣ ਵਾਲੇ, ਇਹ ਲੋਕਾਂ ਦਾ ਕਹਿਣਾ ਹੈ। ਕਹਿੰਦੇ ਰਾਜਵੀਰ ਜਵੰਦਾ ਤੇ ਛਾਣਬੀਣ ਕਰਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਰਾਜਵੀਰ ਜਵੰਦਾ ਤਾਂ ਚਲੇ ਗਏ ਨੇ, ਪਰ ਜਿਹੜਾ ਪਿੱਛੇ ਪਰਿਵਾਰ ਹੈ ਉਹਨਾਂ ਨੂੰ ਚਾਹੀਦਾ ਕਿ ਅਸੀਂ ਇਸ ਗੱਲ ਨੂੰ ਵੱਡੇ ਪੱਧਰ ਦੇ ਉੱਤੇ ਲੈ ਕੇ ਆਈਏ। ਜਿੰਨੇ ਵੀ ਕਲਾਕਾਰ ਦੋਸਤ ਮੇਰੀ ਇਸ ਵੀਡੀਓ ਨੂੰ ਸੁਣ ਰਹੇ ਨੇ ਰਾਜਵੀਰ ਜਵੰਦਾ ਦੇ, ਤਾਂ ਭਾਈ ਉਹਨਾਂ ਨੂੰ ਵੀ ਚਾਹੀਦਾ ਵੀ ਇੱਕ ਉਪਰਾਲਾ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਰਾਜਵੀਰ ਜਵੰਦਾ ਦੇ ਪਰਿਵਾਰ ਔਰ ਰਾਜਵੀਰ ਜਵੰਦਾ ਨੂੰ ਇਨਸਾਫ ਮਿਲ ਸਕੇ, ਕਿਉਂਕਿ ਇਹਦੇ ਵਿੱਚ ਵੱਡੀ ਘਟਨਾ ਮੰਨੀ ਜਾ ਰਹੀ ਹੈ। ਇਹ ਕੋਈ ਐਕਸੀਡੈਂਟ ਤਾਂ ਨਹੀਂ ਲੱਗਦਾ, ਇਹ ਗੱਲ ਪੂਰਾ ਪੰਜਾਬ ਸ਼ੱਕ ਦੇ ਤੌਰ ਤੇ ਕਹਿ ਰਿਹਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।